ਕਮਲ ਕੌਰ ਮਾਮਲੇ 'ਚ ਬਹੁਤ ਵੱਡਾ ਮੋੜ ਆ ਗਿਆ ਸਾਹਮਣੇ। ਇੱਕ ਵਕੀਲ ਦੇ ਬਿਆਨ ਸੁਣਾਉਣ ਜਾ ਰਹੇ ਹਰਪਾਲ ਸਿੰਘ ਖਾਰਾ, ਜੋ amritpal mehron ਦੇ ਵਕੀਲ। ਪਹਿਲਾਂ ਇਹ ਵੀਡੀਓ ਸੁਣੋ, ਅਗਲੇ ਵਿਚਾਰ ਫਿਰ ਸਾਂਝੇ ਕਰਦੇ ਹਾਂ। ਕੀ ਕਹਿਣਾ ਵਕੀਲ ਦਾ।
ਇੱਕ ਸ਼ੋਸ਼ਾ ਛੱਡ ਦਿੱਤਾ ਕਿ ਇਹ ਤਾਂ ਸਰੈਂਡਰ ਹੋ ਰਿਹਾ। ਸਰੈਂਡਰ ਕਿਹਦੇ ਅੱਗੇ ਕਰਾਂਗੇ? ਉਸ ਪੁਲਿਸ ਅੱਗੇ ਕਰਾਂਗੇ ਜਿੱਥੇ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ 2 ਤੋਂ 3 ਕਤਲ ਉਹਨਾਂ ਨੇ ਸੀਆਈਏ ਸਟਾਫ 'ਚ ਕਰਤੇ ਨੇ। ਜੇ ਉਹ ਬੰਦਾ ਇੱਥੇ ਕਿਤੇ ਮੇਰੇ ਨੂੰ ਮਿਲੇ ਵੀ ਤਾਂ ਮੈਂ ਇਹਨੂੰ ਫਸਟ ਕਹੂੰਗਾ ਕਿਸੇ ਅਦਾਲਤ 'ਚ ਪੇਸ਼ ਹੋ ਜਾ ਬਠਿੰਡੇ 'ਚ, ਉਹ ਬੈਟਰ ਹੈ, ਕਿਤੇ ਪੁਲਿਸ ਕੋਲ ਪੇਸ਼ ਨਾ ਹੋ ਜੀ। ਪੁਲਿਸ ਹੀ ਉਸ ਗੱਲ ਤੇ ਸਾਇਲੈਂਟ ਹੋ ਗਈ, ਰੇਪ ਹੈ ਹੀ ਨਹੀਂ। ਤੁਸੀਂ ਇਹ ਨਿਹੰਗ ਸਿੰਘਾਂ ਦੇ ਕਰਕੇ ਰੇਪ ਜੁੜ ਰਿਹਾ, ਹੋਰ ਇਹ 'ਚ ਕੋਈ ਗੱਲ ਨਹੀਂ, ਕਿਉਂਕਿ ਵਰਲਡ ਦੇ ਵਿੱਚ ਇੱਕ ਚੀਜ਼ ਦਿਖਾਉਣੀ ਚਾਹੁੰਦੇ ਨੇ ਕਿ ਇਹ ਨਿਹੰਗ ਸਿੰਘਾਂ ਨੇ ਰੇਪ ਕੀਤਾ, ਜੋ ਹਿੰਦੀ ਦੇ ਕੁਝ ਅਖਬਾਰਾਂ ਦੀ ਫਰੰਟ ਨਿਊਜ਼ ਵੀ ਬਣੀ ਕਿ 3 ਨਿਹੰਗ ਸਿੰਘਾਂ ਨੇ ਇੱਕ ਲੜਕੀ ਨਾਲ ਰੇਪ ਕੀਤਾ, ਕਿਉਂਕਿ ਇਹੀ ਤਾਂ ਚੀਜ਼ ਉਹ ਭਾਲ ਰਹੇ ਨੇ। ਉਹਦੇ ਫਾਦਰ ਮੇਰੇ ਕੋਲ ਆਏ, ਫੈਮਿਲੀ ਮੈਂਬਰ ਅੱਜ ਮੇਰੇ ਕੋਲ ਆਏ ਨੇ, ਤਾਂ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਉਹਨੂੰ ਪੇਸ਼ ਕਰ ਰਹੇ ਹੋ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ, ਤੇ ਜੇ ਪਤਾ ਹੀ ਨਹੀਂ ਸਾਨੂੰ ਤੇ ਅਸੀਂ ਸਰੈਂਡਰ ਕਿਵੇਂ ਕਰਾਵਾਂਗੇ? ਸਾਨੂੰ ਤਾਂ ਇਹ ਨਹੀਂ ਪਤਾ ਕਿ ਪੁਲਿਸ ਕਸਟਡੀ 'ਚ ਹੈ, ਕਿਹੜੀ ਸਟੇਟ 'ਚ ਹੈ, ਬਾਹਰ ਹੈ, ਪਤਾ ਹੀ ਕਿਸੇ ਚੀਜ਼ ਦਾ ਨਹੀਂ। ਸੋ ਇੱਕ ਫੇਕ ਨਿਊਜ਼ ਬਣਾਉਣ ਦੀ ਖਾਤਰ ਚੈਨਲਾਂ ਵਾਲਿਆਂ ਨੇ ਸਾਰਾ ਕੁਝ ਜਾਣਬੁੱਝ ਕੇ ਕੀਤਾ ਤੇ ਬਹੁਤ ਗਲਤ ਗੱਲ ਹੈ, ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ। ਭਾਈ ਅੰਮ੍ਰਿਤਪਾਲ ਨੂੰ ਕੋਈ ਫਾਇਦਾ ਸੀ, ਮਹਿਰੋਂ ਨੂੰ ਫਾਇਦਾ, ਉਹਨਾਂ ਦੋ ਮੁੰਡਿਆਂ ਨੂੰ ਕੋਈ ਲਾਲਚ ਹੈ, ਕੋਈ ਪੈਸਾ ਆਇਆ ਹੈ, ਜਾਂ ਉਹਨੂੰ ਮਾਰਨ ਚ ਉਹਨਾਂ ਨੂੰ ਪ੍ਰਾਪਰਟੀ ਮਿਲਣੀ ਸੀ? ਕੋਈ ਰੀਜ਼ਨ ਤਾਂ ਕੋਈ ਵੀ ਨਹੀਂ, ਮੋਟਿਵ ਤਾਂ ਕੋਈ ਵੀ ਨਹੀਂ ਉਹਨਾਂ ਦਾ। ਮੋਟਿਵ ਕੀ ਹੈ? ਕੁਝ ਵੀ ਨਹੀਂ। ਮਰਡਰ ਕਿਉਂ ਕਰਨਗੇ ਉਹ ਇੱਕ ਲੜਕੀ ਨੂੰ ਜਿਹਨੂੰ ਘੱਟੋ ਘੱਟ ਵੀ ਲੱਖਾਂ ਦੀ ਗਿਣਤੀ 'ਚ ਪਸੰਦ ਤੇ ਲੱਖਾਂ ਦੀ ਗਿਣਤੀ 'ਚ ਉਹਨੂੰ ਨਫ਼ਰਤ ਕਰਦੇ ਨੇ, ਤਾਂ ਲੱਖਾਂ ਦੀ ਗਿਣਤੀ 'ਚ ਨਫ਼ਰਤ ਵਾਲਾ ਕਿਹੜਾ ਬੰਦਾ ਮਰਡਰ ਕਰ ਗਿਆ, ਕਿਵੇਂ ਕਵਾਂਗੇ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਕਮਲ ਕੌਰ ਹੱਤਿਆਕਾਂਡ ਦੇ ਦੋਸ਼ੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਜਿਸ ਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਨੇ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਖੁਦ ਨੂੰ ਸਰੈਂਡਰ ਕਰਨਾ ਚਾਹੁੰਦੇ ਨੇ?
ਨਹੀਂ ਜੀ ਨਹੀਂ, ਇਹ ਇੱਕ ਫਾਲਤੂ ਗੱਲ ਬਣਾਈ ਗਈ ਹੈ ਪੰਜਾਬ ਦੇ ਅੰਦਰ, ਮੀਡੀਆ ਚੈਨਲ ਨੇ ਬਣਾਈ ਹੈ ਕਿ ਜਾਣ ਬੁੱਝ ਕੇ ਇੱਕ ਆਪਦੀ ਨਿਊਜ਼ ਚਲਾਉਣ ਦੇ ਲਈ। ਉਹਦੇ ਫਾਦਰ ਮੇਰੇ ਕੋਲ ਆਏ, ਫੈਮਿਲੀ ਮੈਂਬਰ ਅੱਜ ਮੇਰੇ ਕੋਲ ਆਏ ਨੇ, ਤਾਂ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਉਹਨੂੰ ਪੇਸ਼ ਕਰ ਰਹੇ ਹੋ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਹੈ, ਤੇ ਜੇ ਪਤਾ ਹੀ ਨਹੀਂ ਸਾਨੂੰ ਤੇ ਅਸੀਂ ਸਰੈਂਡਰ ਕਿਵੇਂ ਕਰਾਵਾਂਗੇ? ਸਾਨੂੰ ਤਾਂ ਇਹ ਨਹੀਂ ਪਤਾ ਕਿ ਪੁਲਿਸ ਕਸਟਡੀ 'ਚ ਹੈ, ਕਿਹੜੀ ਸਟੇਟ 'ਚ ਹੈ, ਬਾਹਰ ਹੈ, ਪਤਾ ਹੀ ਕਿਸੇ ਚੀਜ਼ ਦਾ ਨਹੀਂ। ਸੋ ਇੱਕ ਜਾਣਬੁੱਝ ਕੇ ਇਹ ਪੰਜਾਬ ਦੇ ਅੰਦਰ ਕੁਛ ਚੈਨਲਾਂ ਨੇ ਆਪਦੇ ਚੈਨਲ ਦੇ ਆਪਦੀ ਵੀਡੀਓ ਚਲਾਉਣ ਦੀ ਖਾਤਰ ਇੱਕ ਸ਼ੋਸ਼ਾ ਛੱਡ ਦਿੱਤਾ ਕਿ ਇਹ ਤਾਂ ਸਰੈਂਡਰ ਹੋ ਰਿਹਾ। ਸਰੈਂਡਰ ਕਿਹਦੇ ਅੱਗੇ ਕਰਾਂਗੇ? ਉਸ ਪੁਲਿਸ ਅੱਗੇ ਕਰਾਂਗੇ ਜਿੱਥੇ ਪੰਜਾਬ ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ 2 ਤੋਂ 3 ਕਤਲ ਉਹਨਾਂ ਨੇ ਸੀਆਈਏ ਸਟਾਫ 'ਚ ਕਰਤੇ ਨੇ। ਜੇ ਉਹ ਬੰਦਾ ਇੱਥੇ ਕਿਤੇ ਮੇਰੇ ਨੂੰ ਮਿਲੇ ਵੀ ਤਾਂ ਮੈਂ ਇਹਨੂੰ ਫਸਟ ਕਹੂੰਗਾ ਕਿਸੇ ਅਦਾਲਤ 'ਚ ਪੇਸ਼ ਹੋ ਜਾ ਬਠਿੰਡੇ 'ਚ, ਉਹ ਬੈਟਰ ਹੈ, ਕਿਤੇ ਪੁਲਿਸ ਕੋਲ ਪੇਸ਼ ਨਾ ਹੋ ਜੀ। ਇਹਨਾਂ ਨੇ ਤਾਂ ਵਿਖਾਉਣਾ ਹੀ ਨਹੀਂ।
ਅੱਗੇ ਦੋ ਤਿੰਨ ਮਰਡਰ ਹੋ ਗਏ ਨੇ ਸੀਆਈਏ ਸਟਾਫ ਦੇ ਵਿੱਚ ਤੇ ਕਿਸੇ ਨੇ ਪੁੱਛਿਆ ਹੀ ਨਹੀਂ। ਉਹ ਗਣਿਆਣੇ ਵਾਲੇ ਰੋਂਦੇ ਫਿਰਦੇ ਵਿਚਾਰੇ, ਇੱਕ ਉਸ ਤੋਂ ਪਹਿਲੋਂ ਆਏ ਨੇ, ਉਹ ਵੀ ਰੋਂਦੇ ਫਿਰਦੇ ਨੇ। ਸੋ ਬਠਿੰਡਾ ਪੁਲਿਸ ਦੇ ਵਿੱਚ ਪੇਸ਼ ਹੋਣਾ ਇੱਕ ਸਿਵਾਏ ਬੇਵਕੂਫੀ ਤੋਂ ਕੁਝ ਵੀ ਨਹੀਂ। ਬੈਟਰ ਹੈ ਜੇ ਉਹਨੇ ਪੇਸ਼ ਹੋਣਾ ਹੈ, ਪਹਿਲੀ ਗੱਲ ਤਾਂ ਪਤਾ ਹੀ ਨਹੀਂ ਹੈ ਕਿੱਥੇ ਆ ਉਹ, ਕਿਤੇ ਇਹਨਾਂ ਦੇ ਕੋਲ ਵੀ ਹੋਵੇ, ਜੇ ਕਿਤੇ ਬਾਹਰ ਹੋਇਆ, ਪੇਸ਼ ਕਰਨਾ ਪਿਆ ਤੇ ਕੋਰਟ 'ਚ ਸਰੈਂਡਰ ਕਰਾਂਗੇ, ਇਹਨਾਂ ਦੇ ਕੋਲ ਨਹੀਂ ਕਰਦੇ।
ਮਹਿਰੋਂ ਦਾ ਪਰਿਵਾਰ ਕੀ ਕਹਿੰਦਾ ਕਿ ਉਹ ਕੋਰਟ ਦੇ ਵਿੱਚ ਪੇਸ਼ ਹੋਵੇਗਾ ਜਾਂ ਨਹੀਂ?
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਮੈਂ ਉਹਨਾਂ ਨੂੰ ਪਹਿਲੇ ਸਵਾਲ ਹੀ ਇਹ ਪੁੱਛਿਆ ਕਿ ਬਹੁਤ ਚੈਨਲਾਂ ਦੇ ਉੱਪਰ ਇੱਕ ਗੱਲ ਆ ਰਹੀ ਹੈ ਕਿ ਉਹ ਮਹਿਰੋਂ ਪੇਸ਼ ਹੋ ਰਿਹਾ ਹੈ। ਉਹ ਕਹਿੰਦੇ, ਵਕੀਲ ਸਾਹਿਬ, ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿੱਥੇ ਉਹ। ਤੇ ਮੈਂ ਤੁਹਾਡੀ ਕਿਸੇ ਚੈਨਲ ਨਾਲ ਗੱਲ ਹੋਈ ਹੋਵੇ? ਕਹਿੰਦੇ ਅਸੀਂ ਕੀਤੀ ਨਹੀਂ ਕਿਸੇ ਨਾਲ। ਉਹ ਕਿਉਂਕਿ ਉਹਨਾਂ ਦਾ ਫਾਦਰ ਅੱਜ ਮੇਰੇ ਕੋਲ ਪਹਿਲੀ ਵਾਰ ਆਏ ਨੇ, ਪਹਿਲਾਂ ਮੈਂ ਉਹਨਾਂ ਨੂੰ ਮਿਲਿਆ ਨਹੀਂ ਕਿਤੇ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਵਕੀਲ ਹੋ, ਤਾਂ ਮੈਂ ਕਿਹਾ ਵੀ ਤੁਸੀਂ ਸਰੈਂਡਰ ਕਰ ਰਹੇ ਹੋ? ਕਹਿੰਦਾ ਸਰੈਂਡਰ ਸਾਨੂੰ ਪਤਾ ਹੀ ਨਹੀਂ, ਅਸੀਂ ਕਿਸੇ ਚੈਨਲ ਵਾਲਿਆਂ ਨੂੰ ਕਿਹਾ ਹੀ ਨਹੀਂ ਕਿ ਸਰੈਂਡਰ ਅਸੀਂ ਮੁੰਡਾ ਕਰਨਾ ਹੈ, ਸਾਨੂੰ ਤਾਂ ਪਤਾ ਹੀ ਨਹੀਂ। ਸੋ ਇੱਕ ਫੇਕ ਨਿਊਜ਼ ਬਣਾਉਣ ਦੀ ਖਾਤਰ ਚੈਨਲਾਂ ਵਾਲਿਆਂ ਨੇ ਸਾਰਾ ਕੁਝ ਜਾਣਬੁੱਝ ਕੇ ਕੀਤਾ ਤੇ ਬਹੁਤ ਗਲਤ ਗੱਲ ਹੈ, ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ।
ਮਹਿਰੋਂ ਦੇ ਸਾਥੀ ਜਿਨ੍ਹਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ, ਉਹਦੇ ਬਾਰੇ ਕੋਰਟ ਕੀ ਕਹਿੰਦੀ ਹੈ ਜੀ?
ਦੇਖੋ, ਕੋਰਟ ਦੇ ਵਿੱਚ ਅੱਜ ਪੁਲਿਸ ਆਈ ਸੀ, ਉਹਨਾਂ ਨੇ ਕਿਹਾ ਕਿ ਜੀ ਅਸੀਂ ਜੁਡੀਸ਼ੀਅਲ ਰਿਮਾਂਡ ਚਾਹੁੰਦੇ ਆ, ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਤੇ ਅਸੀਂ ਵੀ ਜੁਡੀਸ਼ੀਅਲ ਹੀ ਮੰਗਣਾ ਸੀ। ਤਾਂ ਉਸ ਦੇ ਵਿੱਚ ਇੱਕ ਚੀਜ਼ ਬੜੀ ਵਧੀਆ ਕਲੀਅਰ ਆ ਗਈ ਕਿ 3 ਤੇ 2 5 ਦਿਨ ਦਾ ਰਿਮਾਂਡ ਟੋਟਲ ਲਿਆ ਸੀ ਇਹਨਾਂ ਨੇ। 5 ਦਿਨਾਂ 'ਚ ਇਹਨਾਂ ਕੋਲ ਕੋਈ ਵੈਪਨ ਤਾਂ ਹੈ ਹੀ ਨਹੀਂ ਸੀ, ਕੋਈ ਚੀਜ਼ ਵੀ ਇਸ ਕੇਸ ਦੀ ਰਿਕਵਰ ਨਹੀਂ ਹੋਈ ਪੁਲਿਸ ਦੇ ਵਿੱਚੋਂ, ਕੁਝ ਵੀ ਨਹੀਂ ਹੋਇਆ।
ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਕਮਲ ਕੌਰ ਮਹਿਰੋਂ ਦੇ ਘਰ ਵੀ ਰਹੀ ਹੈ।
ਨਹੀਂ ਜੀ ਨਹੀਂ, ਪੋਸੀਬਲ ਹੀ ਹੈ ਨਹੀਂ। ਚੱਲਣ ਨੂੰ ਕੀ ਹੈ, ਤਾਂ ਕੱਲ ਦੇ ਪਰਸੋਂ ਇੱਕ ਨਿਊਜ਼ ਚੱਲਦੀ ਸੀ ਰੇਪ ਹੋਇਆ ਹੈ। ਫਿਰ ਪੁਲਿਸ ਹੀ ਉਸ ਗੱਲ ਤੇ ਸਾਇਲੈਂਟ ਹੋ ਗਈ, ਰੇਪ ਹੈ ਹੀ ਨਹੀਂ। ਸੋ ਚੱਲਣ ਨੂੰ ਛੱਡੋ ਜੀ, ਚੱਲਣ ਨੂੰ ਤਾਂ ਹੁਣ ਕੁਝ ਬੰਦੇ ਜਿਹੜੇ ਐਂਟੀ ਇੱਕ ਨਿਹੰਗ ਸਿੰਘ ਨੇ, ਐਂਟੀ ਉਹ ਪੱਗ ਦੇ ਨੇ, ਤਾਂ ਉਹ ਇੱਕ ਗੱਲ ਬਣਾ ਜਾਣ ਬੁੱਝ ਕੇ ਫਿਜ਼ੀਕਲ ਰਿਲੇਸ਼ਨਾਂ ਤੱਕ ਲਿਜਾ ਰਹੇ ਨੇ। ਯਾਰ, ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਗੱਲ ਕਰਨ ਲੱਗਿਆਂ ਨੂੰ। ਜਿਹੜੀ ਗੱਲ ਇਸ ਕੇਸ ਨਾਲ ਲਿੰਕ ਨਹੀਂ ਬਣਦਾ ਤੇ ਜੋ ਤੁਸੀਂ ਰਿਲੇਸ਼ਨ ਬਣਾ ਰਹੇ ਹੋ, ਇਹੋ ਜਿਹੀ ਤਾਂ ਗੱਲ ਹੀ ਹੈ ਨਹੀਂ ਇਸ ਕੇਸ ਦੇ ਵਿੱਚ, ਕੁਝ ਗੱਲ ਵੀ ਨਹੀਂ।
ਕਮਲ ਕੌਰ ਦੀ ਪੋਸਟਮਾਰਟਮ ਰਿਪੋਰਟ ਆਈ ਹੈ, ਉਹਦੇ ਵਿੱਚ ਕੀ ਕੁਝ ਦੱਸਿਆ ਗਿਆ ਜੀ?
ਨਹੀਂ, ਪੋਸਟਮਾਰਟਮ ਰਿਪੋਰਟ ਦੇ ਵਿੱਚ ਕੋਈ ਵੀ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਹੋ, ਕੋਈ ਰੇਪ ਨਹੀਂ ਆਇਆ, ਕੁਝ ਨਹੀਂ ਆਇਆ। ਇੱਕ ਜੇ ਉਹਦੀ ਡੈਥ ਹੋਈ ਹੈ, ਗਲ ਸਾਹ ਬੰਦ ਹੋਣ ਕਰਕੇ ਹੋ ਗਈ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ। ਉਹ ਮਰਡਰ ਬਾਰੇ ਤਾਂ ਮੈਂ ਕਿਹਾ ਹੀ ਨਹੀਂ, ਮੈਂ ਤਾਂ ਇਹ ਕਹਿਣਾ ਮਰਡਰ ਅਸੀਂ ਕੀਤਾ ਹੀ ਨਹੀਂ, ਸਾਡੇ ਬੰਦਿਆਂ ਨੇ ਕੀਤਾ ਹੀ ਨਹੀਂ। ਮਰਡਰ ਕੀਤਾ ਜਾਂ ਕਿਵੇਂ ਉਹਨੇ ਫਾਹਾ ਲਿਆ ਜਾਂ ਕੁਝ ਹੋਇਆ, ਉਹ ਗੱਲ ਡਿਫਰੈਂਟ ਹੈ।
ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਕਿ ਉਹਦੇ ਪ੍ਰਾਈਵੇਟ ਪਾਰਟਸ ਦੇ ਨਿਸ਼ਾਨ ਵੀ ਆਏ ਨੇ, ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਹਦੇ ਬਾਰੇ।
ਨਹੀਂ ਨਹੀਂ, ਉਹ ਇੰਜਰੀ ਕਿੰਨੀ ਪੁਰਾਣੀ ਹੈ, ਕਦੋਂ ਦੀ ਹੈ, ਇਹ ਗੱਲਾਂ ਤਾਂ ਅਜੇ ਜਦੋਂ ਐਵੀਡੈਂਸ ਆਊਗੀ ਤਾਂ ਹੀ ਹੈ ਨਾ ਜੀ। ਉਹਦਾਂ ਦੀ ਕਈ ਵੀਡੀਓ ਇਸ ਤਰ੍ਹਾਂ ਦੀਆਂ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ 'ਚ ਬਹੁਤ ਕੁਝ ਹੈ, ਠੀਕ ਹੈ ਨਾ। ਜਿਹੜੇ ਬੰਦੇ ਨੇ ਜਾਂ ਉਹਨੇ ਸੁਸਾਈਡ ਕੀਤਾ ਜਾਂ ਕੁਝ ਕਤਲ ਹੋਇਆ ਹੈ, ਉਹ ਕਿੱਥੇ ਕਿਸੇ ਨੂੰ ਕੋਈ ਨਿਸ਼ਾਨ ਪੈ ਗਿਆ ਜਾਂ ਕੁਝ ਹੋਇਆ, ਤਾਂ ਗੱਲਾਂ ਡਿਫਰੈਂਟ ਨੇ। ਤੇ ਰੇਪ ਦੀ ਅਜਿਹੀ ਕੋਈ ਗੱਲ ਨਹੀਂ ਇਸ ਕੇਸ ਦੇ ਅੰਦਰ।
ਤੁਸੀਂ ਇਸ ਕੇਸ ਨੂੰ ਚੰਗੀ ਤਰ੍ਹਾਂ ਸਟੱਡੀ ਕੀਤਾ, ਚੰਗੀ ਤਰ੍ਹਾਂ ਇਸ ਚੀਜ਼ ਨੂੰ ਦੇਖ ਰਹੇ ਹੋ, ਇਹ ਅੱਗੇ ਕੇਸ ਕਿੱਥੋਂ ਤੱਕ ਜਾ ਸਕਦਾ ਜੀ?
ਦੇਖੋ, ਬਲਾਈਂਡ ਮਰਡਰ ਹੈ, ਕੋਈ ਇਹ 'ਚ ਐਵੀਡੈਂਸ ਨਹੀਂ ਆਉਣੀ, ਕੁਝ ਨਹੀਂ ਆਉਣਾ ਇਸ ਦੇ ਵਿੱਚ। ਜੋ ਮਰਜ਼ੀ ਪੁਲਿਸ ਕਹੀ ਚੱਲੇ, ਸਾਨੂੰ ਪਤਾ ਸਾਡੇ ਬੰਦੇ ਇਨੋਸੈਂਟ ਨੇ ਤੇ ਨਹੀਂ ਹੈ। ਕਿਉਂ ਇਹਦੇ ਨਾਲ ਤੁਸੀਂ ਇਹ ਨਿਹੰਗ ਸਿੰਘਾਂ ਦੇ ਕਰਕੇ ਰੇਪ ਜੁੜ ਰਿਹਾ ਹੈ, ਹੋਰ ਇਹ 'ਚ ਕੋਈ ਗੱਲ ਨਹੀਂ, ਕਿਉਂਕਿ ਵਰਲਡ ਦੇ ਵਿੱਚ ਇੱਕ ਚੀਜ਼ ਦਿਖਾਉਣੀ ਚਾਹੁੰਦੇ ਨੇ ਕਿ ਇਹ ਨਿਹੰਗ ਸਿੰਘਾਂ ਨੇ ਰੇਪ ਕੀਤਾ, ਜੋ ਹਿੰਦੀ ਦੇ ਕੁਝ ਅਖਬਾਰਾਂ ਦੀ ਫਰੰਟ ਨਿਊਜ਼ ਵੀ ਬਣੀ ਹੈ ਕਿ ਤਿੰਨ ਨਿਹੰਗ ਸਿੰਘਾਂ ਨੇ ਇੱਕ ਲੜਕੀ ਨਾਲ ਰੇਪ ਕੀਤਾ, ਕਿਉਂਕਿ ਇਹੀ ਤਾਂ ਚੀਜ਼ ਉਹ ਭਾਲ ਰਹੇ ਨੇ। ਹਿੰਦੁਸਤਾਨ ਦੀ ਹਕੂਮਤ, ਪੰਜਾਬ ਸਰਕਾਰ ਇੱਕੋ ਚੀਜ਼ ਭਾਲਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ, ਨਿਹੰਗ ਸਿੰਘਾਂ ਨੂੰ ਇਸ ਚੀਜ਼ ਦੇ ਵਿੱਚ ਨਾਮਜ਼ਦ ਕੀਤਾ ਜਾਵੇ। ਤਾਂ ਉਹ ਗੱਲ ਤਾਂ ਬੜੀ ਕਲੀਅਰ ਆ, ਉਹਦੇ ਨਾਲ ਕੋਈ ਰੇਪ ਹੀ ਨਹੀਂ ਹੋਇਆ।
ਕਾਫੀ ਨਿਹੰਗ ਸਿੰਘਾਂ ਦੀਆਂ ਵੀ ਵੀਡੀਓ ਸਾਹਮਣੇ ਆ ਰਹੀਆਂ, ਉਹ ਦੱਸ ਰਹੇ ਨੇ ਕਿ ਮਹਿਰੋਂ ਕਾਫੀ ਡਿਫਾਲਟਰ ਹੈ।
ਨਹੀਂ ਜੀ, ਡਿਫਾਲਟਰ ਇੱਕ ਬੰਦੇ 'ਚ, ਚਲੋ ਉਹਨਾਂ ਦੀ ਨਿਗਾਹ 'ਚ ਕੋਈ ਔਗਣ ਹੈ ਤਾਂ ਉਹ ਔਗਣ ਡਿਫਰੈਂਟ ਹੈ। ਆਪਾਂ ਇਹ ਥੋੜਾ ਕਿ ਕੋਈ ਬੰਦੇ ਨੇ ਕੋਈ ਔਗਣ ਹੈ ਕਿਸੇ ਬੰਦੇ 'ਚ ਤਾਂ ਆਪਾਂ ਉਹਨੂੰ ਰੇਪਿਸਟ ਮੰਨ ਲਾਂਗੇ, ਉਹਨੂੰ ਆਪਾਂ 302 ਦੇ ਵਿੱਚ ਕਤਲ ਕੇਸ 'ਚ ਮੰਨ ਲਾਂਗੇ। ਇਹ ਥੋੜਾ ਕਿ ਜੇ ਕਿਤੇ ਕ੍ਰਾਈਮ ਹੋਇਆ ਹੈ ਤੇ ਪ੍ਰਜ਼ਿਊਮ ਕਰ ਲਓ ਕਿ ਉਹ ਬੰਦਾ ਹੀ ਉੱਥੇ ਹੋਊਗਾ। ਇਹ ਗੱਲਾਂ ਥੋੜ੍ਹੀਆਂ ਹੁੰਦੀਆਂ।
ਕਿਉਂਕਿ ਕਾਫੀ ਹੱਕ ਵਿੱਚ ਵੀ ਆਏ ਨੇ ਕਿ ਮਹਿਰੋਂ ਕਾਫੀ ਸਹੀ ਵੀ ਆ, ਪਰ ਕਈ ਇਹਦੇ ਓਬਜੈਕਸ਼ਨ 'ਚ ਵੀ ਨੇ।
ਨਹੀਂ, ਦੁਨੀਆ ਦੇ ਵਿੱਚ ਤਾਂ ਕਿਸੇ ਵੀ ਇੱਕ ਬੰਦੇ ਦੀ ਕਿਸੇ ਨੇ ਲਗਾਤਾਰ ਸਲਾਹੁਤ ਨਹੀਂ ਕੀਤੀ। ਉਹ ਤਾਂ ਜੇ ਰੱਬ ਹੋਵੇ ਤੇ ਰੱਬ ਨੂੰ ਵੀ 10 ਬੰਦੇ ਗਾਲਾਂ ਕੱਢੀ ਜਾਂਦੇ ਨੇ ਤੇ 20 ਉਹਨੂੰ ਮੰਨੀ ਜਾਂਦੇ ਨੇ। ਇਹ ਤਾਂ ਗੱਲਾਂ ਨਹੀਂ ਹੋ ਸਕਦੀਆਂ, ਠੀਕ ਹੈ ਨਾ? ਜ਼ਰੂਰੀ ਨਹੀਂ ਕਿ ਸਾਰੇ ਹੀ ਭਾਈ amritpal mehron ਨੂੰ ਪਸੰਦ ਹੀ ਕਰਦੇ ਨੇ ਜਾਂ ਸਾਰੇ ਉਹਦੇ ਉਲਟ ਹੋਣਗੇ। ਤੇ ਉਲਟ ਹੋਣ ਦਾ ਮਤਲਬ ਇਹ ਨਹੀਂ ਕਿ ਜਿਹੜੇ ਕੋਈ ਕ੍ਰਾਈਮ ਹੋਇਆ ਹੈ ਉਸ ਬੰਦੇ ਨੂੰ ਪਾ ਦਿਓ। ਕਾਰਨ ਕੀ ਹੈ? ਉਹ ਬੰਦੇ ਨੇ ਬਹੁਤ ਲੋਕਾਂ ਦੀਆਂ ਗੁੱਝੀਆਂ ਗੱਲਾਂ ਉਹਨੇ ਰੀ ਓਪਨ ਕੀਤੀਆਂ ਸੀ। ਤਾਂ ਹੁਣ ਪ੍ਰੋਬਲਮ ਇਹ ਹੈ ਕਿ ਅਗਰ ਉਸ ਬੰਦੇ ਦਾ ਡਾਊਟ ਕ੍ਰੀਏਟ ਸੀ ਉਸ ਤੇ, ਤੇ ਮੈਨੂੰ ਲੱਗਦਾ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਸਾਰਾ ਕੁਝ ਨੂੰ ਮੜਤਾ ਇਸ ਕੇਸ ਦੇ ਵਿੱਚ। ਸੋ ਇੱਕ ਬੜਾ ਗਲਤ ਹੈ, ਚੰਗੀ ਗੱਲ ਨਹੀਂ। ਉਹ ਬੰਦਾ ਇਨੋਸੈਂਟ ਹੈ, ਦੂਜੇ ਜਿਹੜੇ ਦੋ ਨਾਲ ਮੁੰਡੇ ਨੇ ਉਹ ਵੀ ਇਨੋਸੈਂਟ ਨੇ। ਕੋਈ ਇਹੋ ਜਿਹਾ ਮਰਡਰ ਨਹੀਂ ਕੀਤਾ, ਨਾ ਹੀ ਕੋਈ ਇਹੋ ਜਿਹੀ ਘਟਨਾ ਹੋਈ ਹੈ ਉੱਥੇ।
ਮਹਿਰੋਂ ਦੇ ਬੈਕਗ੍ਰਾਉਂਡ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਬੈਕਗ੍ਰਾਉਂਡ ਦੇ ਨਾਲ ਆਪਾਂ ਕਿਸੇ ਅਫੈਂਸ ਨੂੰ ਨਹੀਂ ਜੋੜ ਸਕਦੇ। ਇਹ ਥੋੜਾ ਸਕਦਾ ਕਿ ਕੋਈ ਬੈਕਗ੍ਰਾਉਂਡ ਜੇ ਚੰਗਾ ਬੰਦਾ ਹੈ, ਬਹੁਤ ਚੰਗਾ ਹੈ ਤੇ ਉਹ ਕ੍ਰਾਈਮ ਨਹੀਂ ਕਰ ਸਕਦਾ। ਜੇ ਬੈਕਗ੍ਰਾਉਂਡ ਬਹੁਤ ਮਾੜੀ ਹੈ ਤਾਂ ਆਪਾਂ ਕਹੀਏ ਕਿ ਉਹ ਕ੍ਰਾਈਮ ਨਹੀਂ ਕਰ, ਇਹ ਡਿਫਰੈਂਟ ਚੀਜ਼ਾਂ ਨੇ, ਇਹਨੂੰ ਆਪਾਂ ਜੋੜ ਨਹੀਂ ਸਕਦੇ। ਗੱਲ ਇਹ ਉਸ ਇਨਸੀਡੈਂਟ ਦੀ ਹੈ, ਗੱਲ ਇਹ ਉਸ ਲੇਡੀ ਦੇ ਮਰਡਰ ਦੀ ਹੈ। ਤਾਂ ਕੀ ਉਸ ਮਰਡਰ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਕੋਈ ਫਾਇਦਾ ਸੀ, ਮਹਿਰੋਂ ਨੂੰ ਫਾਇਦਾ, ਉਹਨਾਂ ਦੋ ਮੁੰਡਿਆਂ ਨੂੰ ਕੋਈ ਲਾਲਚ ਹੈ, ਕੋਈ ਪੈਸਾ ਆਇਆ ਹੈ, ਜਾਂ ਉਹਨੂੰ ਮਾਰਨ ਚ ਉਹਨਾਂ ਨੂੰ ਪ੍ਰਾਪਰਟੀ ਮਿਲਣੀ ਸੀ? ਕੋਈ ਰੀਜ਼ਨ ਤਾਂ ਕੋਈ ਵੀ ਨਹੀਂ, ਮੋਟਿਵ ਤਾਂ ਕੋਈ ਵੀ ਨਹੀਂ ਉਹਨਾਂ ਦਾ। ਮੇਨ ਤਾਂ ਮੋਟਿਵ ਆਊਗਾ। ਮੋਟਿਵ ਕੀ ਹੈ? ਕੁਝ ਵੀ ਨਹੀਂ। ਮਰਡਰ ਕਿਉਂ ਕਰਨਗੇ ਉਹ ਇੱਕ ਲੜਕੀ ਨੂੰ ਜਿਹਨੂੰ ਘੱਟੋ ਘੱਟ ਵੀ ਲੱਖਾਂ ਦੀ ਗਿਣਤੀ 'ਚ ਪਸੰਦ ਤੇ ਲੱਖਾਂ ਦੀ ਗਿਣਤੀ 'ਚ ਉਹਨੂੰ ਨਫ਼ਰਤ ਕਰਦੇ ਨੇ? ਤਾਂ ਲੱਖਾਂ ਦੀ ਗਿਣਤੀ 'ਚ ਨਫ਼ਰਤ ਵਾਲਾ ਕਿਹੜਾ ਬੰਦਾ ਮਰਡਰ ਕਰ ਗਿਆ, ਕਿਵੇਂ ਕਵਾਂਗੇ ਆਪਾਂ? ਸੋ ਇੱਕ ਬੇਤੁਕੀ ਗੱਲ ਹੈ, ਪੰਜਾਬ ਦਾ ਮੀਡੀਆ ਵੀ ਸਾਰਾ ਉਸ ਦੇ ਮਗਰ ਲੱਗਿਆ ਹੋਇਆ ਹੈ। ਤੇ ਇੱਕ ਤੁਸੀਂ ਹੋਰ ਦੇਖੋ, ਜਿਹੜੇ ਪੰਜਾਬ ਦੇ ਪੋਲੀਟੀਸ਼ੀਅਨ ਨੇ ਉਹ ਬਿਲਕੁਲ ਸਾਇਲੈਂਟ ਨੇ।
ਬਿਲਕੁਲ।
ਤੁਸੀਂ ਨੋਟ ਕਰਿਆ ਜੇ, ਇਹਨਾਂ ਦਾ ਅਚਾਰ ਪਾਉਣਾ ਹੈ, ਹੁਣ ਤਾਂ ਬੋਲ ਪੈਂਦੇ। ਇੱਥੇ ਵੀ ਵੋਟ ਕਿਉਂਕਿ amritpal mehron ਉਹਨਾਂ ਲੋਕਾਂ ਦੇ ਉਲਟ ਸੀ, ਉਹਨਾਂ ਡੇਰਿਆਂ ਦੇ ਉਲਟ ਸੀ ਜਿੱਥੇ ਕ੍ਰਾਈਮ ਹੁੰਦਾ ਸੀ। ਤੇ ਪੋਲੀਟੀਸ਼ੀਅਨ ਨੂੰ ਇਹ ਕਿ ਉਹ ਕਿਤੇ ਰੁੱਸ ਨਾ ਜਾਣ, ਸਾਨੂੰ ਵੋਟਾਂ ਨਹੀਂ ਪੈਣੀਆਂ। ਇੱਥੇ ਕੋਈ ਫਰਕ ਹੈ? ਕੱਲੀ ਵੋਟ ਵੋਟ ਕਰਦੇ ਹੀ ਇਹਨਾਂ ਨੇ ਭੱਠਾ ਬਹਾ ਕੇ ਰੱਖਤਾ ਸੁਸਾਇਟੀ ਦਾ।
ਮਹਿਰੋਂ ਨੇ ਜਿਵੇਂ ਕਿ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ ਹੈ, ਕੀ ਲੱਗਦਾ ਕਿ ਇਸ ਤਰ੍ਹਾਂ ਅਸ਼ਲੀਲਤਾ ਰੁਕ ਸਕਦੀ ਹੈ?
ਨਹੀਂ, ਮੈਂ ਕਹਿੰਦਾ ਉਹਨੇ ਹੱਥ 'ਚ ਲਿਆ ਹੀ ਨਹੀਂ, ਮਹਿਰੋਂ ਨੇ ਕਾਨੂੰਨ ਕੋਈ ਵੀ ਹੱਥ 'ਚ ਨਹੀਂ ਲਿਆ। ਪਰ ਜਿਹੜੇ ਬੰਦੇ ਨੇ ਮਾਰਿਆ ਹੈ, ਇੱਕ ਮੈਸੇਜ ਹੈ ਜੀ। ਆਪਾਂ ਜੇ ਕੋਈ ਜੰਗਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਜੀਵ ਜਾਨਵਰ ਤੰਗ ਕਰਦਾ ਤੇ ਆਪਾਂ ਨੂੰ ਮਾਰ ਦਿੰਦੇ ਆ, ਤਾਂ ਮੈਸੇਜ ਜਾਂਦਾ, ਉਹ ਏਰੀਏ 'ਚ ਦੁਬਾਰਾ ਹਮਲੇ ਨਹੀਂ ਹੁੰਦੇ। ਕਈ ਵਾਰ ਆਪਣੇ ਇਹੋ ਜਿਹੀ ਚੀਜ਼ਾਂ ਨੇ ਜਿਹੜੀਆਂ ਮੈਸੇਜ ਛੱਡ ਜਾਂਦੀਆਂ ਨੇ ਸੁਸਾਇਟੀ ਦੇ ਉੱਪਰ। ਤਾਂ ਜਿਹੜੇ ਬੰਦੇ ਨੇ ਵੀ ਮਰਡਰ ਕੀਤਾ, ਦੇਖੋ ਸੋਸ਼ਲ ਮੀਡੀਆ ਦੇ ਉੱਪਰ ਇਸ ਵਕਤ ਬਹੁਤ ਗੰਦ ਹੈ। ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਜਿਹੜੀਆਂ ਇਸ ਸੰਬੰਧ ਵਿੱਚ ਗੱਲਾਂ ਨੇ ਉਹ ਬਿਲਕੁਲ ਓਪਨ ਚੱਲਦੀਆਂ ਪਈਆਂ ਨੇ। ਹਰ ਇੱਕ ਸੁਸਾਇਟੀ ਦਾ ਨਿਯਮ ਹੈ, ਪਰਦਾ ਜ਼ਰੂਰ ਚਾਹੀਦਾ ਹੈ। ਆਪਾਂ ਕਿਸੇ ਚੀਜ਼ ਨੂੰ ਓਪਨ, ਇਹੋ ਜਿਹੀ ਸੁਸਾਇਟੀ ਜਿੱਥੇ ਰਹਿ ਰਹੇ ਆ, ਇਹ ਗੱਲਾਂ ਬਰਦਾਸ਼ਤ ਕਰਨ ਵਾਲੀਆਂ ਨਹੀਂ ਹੁੰਦੀਆਂ। ਕਮਰੇ ਤਾਂ ਬਣਾਏ ਨੇ, ਚਾਰ ਦੀਵਾਰੀਆਂ ਤਾਂ ਕੀਤੀਆਂ ਨੇ, ਕੱਪੜੇ ਤਾਂ ਪਾਉਣੇ ਆਪਾਂ ਕਿ ਇੱਕ ਸਾਡਾ ਨਿਯਮ ਹੈ, ਸੁਸਾਇਟੀ ਦਾ ਇੱਕ ਸਿਸਟਮ ਹੈ ਰਹਿਣ ਦੇ ਲਈ। ਜੇ ਅਸੀਂ ਘਰ ਵੀ ਢਾਹ ਦਈਏ, ਕੱਪੜੇ ਵੀ ਨਾ ਪਾਈਏ, ਤਾਂ ਉਹ ਸੁਸਾਇਟੀ ਕਿੱਧਰ ਚਲੀ ਜਾਏਗੀ? ਸੋ ਸੁਸਾਇਟੀ ਨੂੰ ਰੋਕਣ ਦੇ ਲਈ, ਇਹਨੂੰ ਇੱਕ ਕਾਬੂ 'ਚ ਕਰਨ ਲਈ ਕਾਨੂੰਨ ਵੀ ਬਣਾਏ ਨੇ, ਜੇਲ੍ਹਾਂ ਵੀ ਚਾਰ ਦੀਵਾਰੀ ਬਣਾਈ ਹੈ, ਇਸੇ ਕਰਕੇ ਕਿ ਬੰਦਾ ਇੱਕ ਜੰਗਲੀ ਜਾਨਵਰ ਟਾਈਪ ਹੈ, ਇਹਨੂੰ ਰੋਕਣਾ ਵੀ ਪੈਣਾ ਹੈ।
ਜਿਵੇਂ ਕਿ ਸੋਸ਼ਲ ਮੀਡੀਆ ਸਟਾਰਾਂ ਨੂੰ